ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰਦੇ ਪਏ ਆ ਸਿੱਧੋ ਮੀਰੀ ਦਰਬਾਰ ਤੋਂ, ਜੋ ਕਿ ਜ਼ਿਲ੍ਹਾ ਗੁਰਦਾਸਪੁਰ ਸਾਧੂ ਚੱਕ ਪਿੰਡ ਦੇ ਵਿੱਚ ਹੈ। ਤੇ ਲਗਾਤਾਰ ਜਿਹੜਾ ਆ ਅੱਜ ਜਿਹੜਾ ਆ ਮੇਲਾ ਚੱਲਦਾ ਪਿਆ ਆ, ਮੇਲਾ ਬਹੁਤ ਜ਼ਿਆਦਾ ਭਰਿਆ ਹੋਇਆ। ਮੇਲੇ ਦੀਆਂ ਲਾਈਵ ਤਸਵੀਰਾਂ ਤੁਸੀਂ ਸਾਡੇ ਨਾਲ ਪਹਿਲਾਂ ਦੇਖ ਚੁੱਕੇ ਹੋ ਤੇ ਹੁਣ ਵੀ ਜਿਹੜਾ ਆ ਅਸੀਂ ਮੇਲੇ ਦੇ ਵਿੱਚ ਹੀ ਸ਼ਿਰਕਤ ਕਰਦੇ ਪਏ ਹਾਂ। ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਮੇਲੇ ਤੋਂ ਦਿਖਾਈਆਂ, ਗੱਲਬਾਤ ਵੀ ਕੀਤੀ। ਤੇ ਜਦੋਂ ਅਸੀਂ ਵਾਪਸ ਮੁੜਦੇ ਪਏ ਸੀ ਤਾਂ ਇੱਥੇ ਕੁਝ ਈ ਰਿਕਸ਼ਾ ਵਾਲੇ ਵੀਰ ਵੇਖੇ। ਲਾਈਵ ਤਸਵੀਰਾਂ ਸਾਂਝੀਆਂ ਕਰਕੇ ਜਦੋਂ ਅਸੀਂ ਵਾਪਸ ਪਰਤ ਰਹੇ ਸੀ ਤੇ ਇੱਥੇ ਦੇਖਿਆ ਕਿ ਈ ਰਿਕਸ਼ੇ ਦੇ ਉੱਤੇ ਲਿਖਿਆ ਹੋਇਆ ਸੀ ਸਿੱਧੋ ਮੀਰੀ ਧਾਮ ਫ੍ਰੀ ਸੇਵਾ। ਫ੍ਰੀ ਸੇਵਾ ਜਿਹੜੀ ਹੈ ਉਹ ਚੱਲਦੀ ਪਈ ਹੈ। ਦੋ ਰਿਕਸ਼ੇ ਇੱਥੇ ਲੱਗੇ ਹੋਏ ਨੇ, ਸਿੱਧੋ ਮੀਰੀ ਧਾਮ ਫ੍ਰੀ ਸੇਵਾ ਈ ਰਿਕਸ਼ੇ ਜਿਹੜੇ ਨੇ ਉਹ ਇੱਥੋਂ ਜਿਹੜੇ ਆ ਚਲਾਏ ਜਾ ਰਹੇ ਆ। ਕਿਸ ਤਰ੍ਹਾਂ ਚਲਾਏ ਜਾ ਰਹੇ ਆ, ਕੀ ਗੱਲਬਾਤ ਹੈ, ਸਾਰੀ ਦੀ ਸਾਰੀ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ। ਸਾਡੇ ਨਾਲ ਇੱਥੇ ਈ ਰਿਕਸ਼ੇ ਵਾਲੇ ਵੀਰ ਮੌਜੂਦ ਨੇ, ਗੱਲਬਾਤ ਕਰ ਲੈਣੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਫ੍ਰੀ ਸੇਵਾ ਚੱਲਦੀ ਪਈ ਹੈ?
ਹਾਂਜੀ ਭਾਜੀ, ਫ੍ਰੀ ਸੇਵਾ ਚੱਲਦੀ ਪਈ ਹੈ ਜੀ।
ਗੁਰਦਾਸਪੁਰ ਕਿੱਥੇ ਛੱਡ ਕੇ ਆਉਂਦੇ?
ਗੁਰਦਾਸਪੁਰ ਆਪਣੇ ਬ੍ਰਹਮਪੁਰ ਰੋਡ ਤੇ ਸ਼ਿਵਜੀ ਦੇ ਮੰਦਿਰ ਲੱਗੇ ਜੀ। ਹਾਂ, ਜਿੱਥੇ ਬੱਸਾਂ ਖੜਾਉਂਦੀ ਹੈ ਜੀ।
ਜੇ ਉੱਥੋਂ ਸਵਾਰੀ ਇੱਧਰ
ਉਧਰ ਨੂੰ ਆਉਣ ਵਾਸਤੇ ਵੀ, ਜਾਣ ਵਾਸਤੇ ਵੀ, ਰਾਹ 'ਚ ਕੋਈ ਆ ਲਾਗੇ ਲਾਗੇ ਪਿੰਡ ਹੈ, ਕੇਸੋਪੁਰ, ਹੱਲਾ ਚਾਹੀਆ, ਬਰਨਾਲਾ, ਕਿਤੇ ਵੀ ਸਵਾਰੀ ਹੋਏ ਛੱਡ ਆਈਦਾ ਜੀ।
ਤੁਹਾਡਾ ਕਿਹੜਾ ਪਿੰਡ ਆ?
ਸਾਡਾ ਇਹ ਸਾਧੂ ਚੱਕ ਆ ਜੀ।
ਸਾਧੂ ਚੱਕ।
ਹਾਂਜੀ ਹਾਂਜੀ ਸਰ।
ਇਸੇ ਕਰਕੇ ਸੇਵਾ ਕੀਤੀ ਜਾ?
ਹਾਂਜੀ ਹਾਂਜੀ ਹਾਂਜੀ, ਆਹ 3 ਸਾਲ ਹੋ ਗਏ ਆ ਜੀ।
ਅੱਜ ਤੇ ਲਗਭਗ ਜਿਸ ਤਰ੍ਹਾਂ ਕਿ ਸਵਾਰੀ ਬਹੁਤ ਜ਼ਿਆਦਾ ਆ।
ਹਾਂਜੀ ਹਾਂਜੀ।
ਈ ਰਿਕਸ਼ੇ ਵਾਲੇ ਹੋ ਗਏ, ਗੱਡੀਆਂ ਵਾਲੇ ਹੋ ਗਏ, ਉਹਨਾਂ ਨੂੰ ਹੁੰਦਾ ਆ ਵੀ ਅੱਜ ਸਵਾਰੀ ਜ਼ਿਆਦਾ ਤੇ ਕਮਾਈ ਜ਼ਿਆਦਾ ਹੋਏਗੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਜਿਹੜੀ ਸੇਵਾ ਕਰਦੇ ਪਏ ਹੋ, ਇਹ ਕਿਸ ਤਰ੍ਹਾਂ ਧਿਆਨ ਦੇ ਵਿੱਚ ਆਇਆ?
ਇਹ ਦੇਖੋ, ਕਈ ਬੰਦੇ ਹੈਗੇ ਆ ਵਿਚਾਰੇ ਜਿਹੜੇ ਮਤਲਬ ਕਿ ਨਹੀਂ ਪਹੁੰਚ ਸਕਦੇ ਜਾਂ ਨਹੀਂ ਜਾ ਸਕਦੇ, ਪੈਦਲ ਆਉਂਦੇ ਆ, ਪੈਦਲ ਜਾਂਦੇ ਆ, ਤੇ ਸੋਚੀਦਾ ਵੀ ਚਲੋ ਇੱਕ ਸਾਲ ਇੱਕ ਦਿਨ ਕਰ ਲਾਂਗੇ ਸੇਵਾ ਤੇ ਕੀ ਹੋ ਜਾਏਗਾ। ਇਸ ਕਰਕੇ ਆਪਾਂ ਜੀ ਫ੍ਰੀ ਸੇਵਾ ਲਾਈ ਹੈ।
ਤੇ ਕਿੰਨੇ ਰਿਕਸ਼ੇ ਨੇ?
ਆ ਚਲੋ ਪਿਛਲੀ ਵਾਰੀ ਇੱਕ ਸੀਗਾ, ਇਸ ਵਾਰੀ ਦੋ ਹੋ ਗਏ, ਅਗਲੀ ਵਾਰੀ ਸ਼ਾਇਦ ਚਾਰ ਪੰਜ ਹੋ ਜਾਣ।
ਬਾਬੇ ਦੀ ਕਿਰਪਾ ਜੇ ਹੁਣ।
ਹਾਂਜੀ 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 ਹਾਂਜੀ, ਵੱਧਦਾ ਰਹੇਗਾ ਕੰਮ।
ਤੇ ਜਿਵੇਂ ਕਿ ਤੁਸੀਂ ਈ ਰਿਕਸ਼ੇ ਜਿਹੜੇ ਫ੍ਰੀ ਸੇਵਾ ਚਲਾਉਂਦੇ, ਈ ਰਿਕਸ਼ੇ ਤੁਹਾਡੇ ਆਪਣੇ ਆ ਕਿ ਜਾਂ ਮਾਲਕਾਂ ਦੇ ਆ?
ਇਹ ਆਪਣੇ ਆ ਜੀ।
ਆਪਣਾ ਆਪਣਾ ਰਿਕਸ਼ਾ?
ਆਪਣੇ ਆਪਣੇ ਰਿਕਸ਼ੇ।
ਤੁਹਾਡਾ ਵੀ ਆਪਣਾ ਤੇ ਦੂਸਰਾ ਵੀ ਉਹਨਾਂ ਦਾ?
ਹਾਂ, ਦੋਨੋਂ ਆਪਣੇ ਹੀ ਹੈ ਜੀ।
ਦੋਨੋਂ ਆਪਣੇ?
ਹਾਂਜੀ ਹਾਂਜੀ।
ਦੋਨੇ ਜਿਹੜੇ ਆ ਉਹ ਚੱਲਦੇ ਪਏ ਆ?
ਹਾਂਜੀ, ਦੋਨੋਂ ਚੱਲਦੇ ਪਏ ਆ ਜੀ।
ਤੇ ਜਿਹੜੇ ਰਿਕਸ਼ੇ ਨੇ ਉਹ ਫ੍ਰੀ ਸੇਵਾ ਅੱਜ ਦੀ?
ਹਾਂ, ਹਾਂਜੀ ਹਾਂਜੀ ਸਰ।
ਕਿੰਨੀ ਕੁ ਸਵਾਰੀ ਹੁਣ ਤੱਕ ਜਿਹੜੀ ਇੱਧਰ ਉੱਧਰ ਕਰ ਚੁੱਕੇ ਹੋ?
ਇਹ ਸੱਤ ਅੱਠ ਫੇਰੇ ਲੱਗ ਗਏ ਆ, ਬਾਕੀ ਹੁਣ ਵਾਪਸੀ ਤੇ ਕਾਫੀ ਸੰਗਤ ਆਣੀ ਹੈ ਤੇ ਇੱਕ ਰਿਕਸ਼ਾ ਹੋਰ ਨੂੰ ਕਿਹਾ ਵਾ, ਉਹ ਆ ਰਿਹਾ ਵਾ।
ਅੱਛਾ, ਇੱਕ ਰਿਕਸ਼ਾ ਹੋਰ ਆ ਰਿਹਾ।
ਹਾਂਜੀ ਹਾਂਜੀ।
ਮਤਲਬ ਕੋਸ਼ਿਸ਼ ਹੈ ਤੁਹਾਡੀ ਵੀ
ਵੀ ਲਗਾਤਾਰ ਜ਼ਿਆਦਾ ਵਧੀ ਜਾਣ ਤੇ ਚਲੋ ਠੀਕ ਆ, ਹਰ ਇੱਕ ਬੰਦਾ ਆਪਣੇ ਘਰ ਟਾਈਮ ਸਿਰ ਪਹੁੰਚ ਜਾਵੇ।
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਕਹੀਦਾ ਵੀ ਬਾਬੇ ਦੀ ਜਗ੍ਹਾ ਬਹੁਤ ਵਧੀਆ ਹੈਗੀ ਹੈ, ਹਰ ਸਾਲ ਆਇਆ ਕਰੋ, ਉੱਦਾਂ ਵੀ ਐਤਵਾਰ ਦੇ ਐਤਵਾਰ ਦਰਸ਼ਨ ਕਰਿਆ ਕਰੋ ਤੇ ਅਗਲੇ ਸਾਲ ਹੋ ਸਕਦਾ ਕਿ ਪੰਜ ਜਾਂ ਸੱਤ ਰਕਸ਼ੇ ਵੀ ਹੋ ਜਾਣਗੇ ਤੇ ਆਉਣ ਜਾਣ ਦੀ ਤੁਹਾਨੂੰ ਮਤਲਬ ਕਿ ਮੁਸ਼ਕਲ ਨਹੀਂ ਹੋਇਆ ਕਰੇਗੀ।
ਤੇ ਅੱਗੋਂ ਪਿੱਛੋਂ ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਕਹਿੰਦੇ ਨੇ ਇੱਥੇ ਬਾਬਾ ਜੀ ਚਮਤਕਾਰ ਬੜੇ ਕਰਦੇ, ਕੁਝ ਦੱਸੋਗੇ?
ਨਹੀਂ, ਚਮਤਕਾਰ ਤੇ ਵਾਕਈ ਬਹੁਤ ਹੈਗੇ ਆ, ਸਿੱਧੀ ਗੱਲ ਆ। ਮੈਂ ਆਪਣਾ ਤੁਹਾਨੂੰ ਖੁਦ ਦੱਸਦਾ ਕਿ ਮੇਰੇ ਬੇਟਾ ਸੀਗਾ 4 ਸਾਲ ਦਾ, ਡੈਥ ਹੋ ਗਈ ਸੀ, ਬਾਬਾ ਜੀ ਕੋਲ ਆਏ ਸੀਗੇ, 2 ਸਾਲ ਬਾਅਦ ਆਪਣਾ ਬੇਟਾ ਫਿਰ ਵਾਪਸ ਆ ਗਿਆ ਜੀ ਤੇ 1.5 ਸਾਲ ਦਾ ਹੁਣ ਹੋ ਗਿਆ। ਇਹ ਥੱਲੇ ਉਹਦਾ ਨਾਂ ਹੀ ਲਿਖਿਆ ਵਾ, ਹਿਮਾਂਸ਼ੂ, ਜਿਹੜਾ ਪਹਿਲੇ ਹੋ ਗਿਆ ਸੀਗਾ।
ਹੋਰ ਜਿਹੜੀਆਂ ਸੰਗਤਾਂ ਦੇਖਦੀਆਂ ਪਈਆਂ ਨੇ, ਦੁੱਖ ਦਰਿੱਦਰ ਜਿਹੜਾ ਦੂਰ ਕਰਦਾ,
ਦੁੱਖ ਦਰਿੱਦਰ ਕਿਸੇ ਤਰੀਕੇ ਦਾ ਵੀ ਦੁੱਖ ਦਰਿੱਦਰ ਹੋਏ, ਇੱਥੇ ਸਭ ਕੁਝ ਦੂਰ ਹੋ ਜਾਂਦਾ ਜੀ। ਹਾਂਜੀ।
ਤੇ ਜਿਹੜੀਆਂ ਸੰਗਤਾਂ ਤੁਹਾਨੂੰ ਜਿਹੜਾ ਵੀ ਕਹਿੰਦਾ ਵੀ ਅਸੀਂ ਜਾਣਾ ਆ, ਆਉਣ ਜਾਣ ਕਰਨਾ ਆ,
ਹਾਂ, ਫ੍ਰੀ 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 ਛੱਡ ਕੇ ਜਿਹੜਾ ਮਰਜ਼ੀ ਬੈਠੇ ਜੀ, ਮਾੜੇ ਜਿਹੜਾ ਮਰਜ਼ੀ ਬੈਠੇ ਜੀ।
ਜਿਹੜਾ ਮਰਜ਼ੀ ਬੈਠ, ਮਾੜਾ ਹੋਵੇ ਚੰਗਾ ਹੋਵੇ। ਨਾਲ ਤੁਹਾਡੇ ਵੀਰ ਜੀ ਸਾਥ ਦੇ ਰਹੇ ਆ।
ਹਾਂਜੀ ਹਾਂਜੀ, ਇਹ ਸਾਡੇ ਇਹ।
ਵੀਰ ਜੀ, ਕੀ ਕਹਿਣਾ ਚਾਹੋਗੇ?
ਬਸ ਅਸੀਂ ਤੇ ਇਹੋ ਕਹਿਣਾ ਚਾਹੁੰਦੇ ਹਾਂ ਜੀ, ਸਿੱਧੋ ਮੀਰੀ ਦੀ ਜੋ ਜਗ੍ਹਾ ਹੈ ਨਾ, ਉਹ ਸਿੱਧੋ ਸਿੱਧ ਕਰੇ ਤੇ ਮੀਰੀ ਕਰਦੀ ਮੇਰਾ ਏ। ਠੀਕ ਹੈ ਜੀ, ਇਹ ਮਿਹਰਾਂ ਵਾਲੀ ਜਗ੍ਹਾ ਆ। ਹਾਂ,
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਜੀ, ਆਪਣੇ ਸਹਿਣਸ਼ੀਲਤਾ ਨਾਲ ਆਉਣ ਔਰ ਬਾਬਾ ਜੀ ਦੇ ਦਰਸ਼ਨ ਕਰਨ ਔਰ ਪ੍ਰਸਾਦਾ ਚੱਲਣ ਡਿਆ ਤੇ ਛਕਣ।
ਬਹੁਤ ਵਧੀਆ ਜੀ, ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਮੇਲੇ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਸ਼ਿਰਕਤ ਕਰਦੀਆਂ ਪਈਆਂ ਨੇ। ਇੱਕ ਮਿੰਟ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਵੀਰ ਹੋਰਾਂ ਨੂੰ ਵੀ ਥੋੜ੍ਹੀ ਕਾਹਲੀ ਹੈ ਤੇ ਇਹਨਾਂ ਨੂੰ ਰੋਕ ਲਿਆ ਕਿਉਂਕਿ ਜਿਹੜੀ ਇਹ ਸਵਾਰੀ ਬੈਠੀ ਹੋਈ ਹੈ ਨਾਲ। ਪਾਪਾ ਜੀ, ਫ੍ਰੀ ਸੇਵਾ ਰਿਕਸ਼ੇ ਦੀ ਚੱਲਣ ਦੀ, ਕੀ ਕਹਿਣਾ ਚਾਹੋਗੇ?
ਇਹ ਤੇ ਬਾਬੇ ਦੀ ਮਿਹਰ ਹੈ ਤੇ ਫ੍ਰੀ ਕਰਨੇ ਨੇ, ਅੱਗੇ ਤੋਂ ਕਹਿੰਦੇ ਚਾਰ ਪੰਜ ਹੋ ਜਾਣਗੇ।
ਕਿਆ ਬਾਤ ਹੈ, ਇਹ ਬਾਬੇ ਦੀ ਕਿਰਪਾ ਹੀ ਹੈ ਨਾ, ਇਸ ਤਰ੍ਹਾਂ ਜਿਹੜਾ ਚੱਲਦਾ ਪਿਆ ਕੰਮ।
ਹਾਂਜੀ, ਬਾਬੇ ਦੀ ਮਿਹਰ ਹੈ ਜੀ। ਹਾਂਜੀ ਹਾਂਜੀ।
ਆਂਟੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਭਰਾ ਕੁਛ ਨਹੀਂ ਕਹਿਣਾ ਚਾਹੁੰਦੀ। ਅਗਲੀ ਵਾਰੀ ਆਪੇ ਚਾਰ ਪੰਜ ਹੋ ਜਾਣਗੇ ਰਿਕਸ਼ੇ।
ਵੱਧਦੇ ਰਹਿਣਗੇ, ਬਾਬੇ ਦੀ ਕਿਰਪਾ ਹੁੰਦੀ ਰਹੇਗੀ ਤੇ ਵੀਰਾਂ ਦੇ ਰਿਕਸ਼ੇ ਵੱਧਦੇ ਰਹਿਣਗੇ।
ਹਾਂਜੀ। ਹਾਂਜੀ।
ਬਹੁਤ ਵਧੀਆ ਜੀ, ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਦੋਵੇਂ ਈ ਰਿਕਸ਼ੇ ਜਿਹੜੇ ਆ ਭਰ ਚੁੱਕੇ ਨੇ। ਇੱਕ ਤੇ ਤੁਸੀਂ ਦੇਖਦੇ ਪਏ ਹੋ ਵੀ ਜਿਹੜਾ ਆ ਉਹ ਚੱਲ ਚੁੱਕਾ ਆ ਗੁਰਦਾਸਪੁਰ ਨੂੰ। ਇਸ ਟਾਈਮ ਸਿੱਧੋ ਮੀਰੀ ਤੋਂ ਜਿਹੜਾ ਆ ਗੁਰਦਾਸਪੁਰ ਨੂੰ ਵਾਪਸ ਜਿਹੜੀਆਂ ਸੰਗਤਾਂ ਚੱਲਦੀਆਂ ਪਈਆਂ ਨੇ ਤੇ ਉਹ ਇੱਥੋਂ ਜਿਹੜਾ ਆ ਚੱਲ ਰਹੀਆਂ ਨੇ। ਤੇ ਇੱਧਰ ਇੱਕ ਈ ਰਿਕਸ਼ਾ ਹੋਰ ਜਿਹੜਾ ਆ ਉਹਦੇ 'ਚ ਵੀ ਜਿਹੜੀ ਇਹ ਸੰਗਤ ਇਸ ਟਾਈਮ ਬੈਠੀ ਹੋਈ ਹੈ। ਇਸ ਟਾਈਮ ਵੀਰ ਹੋਣਾ ਨੇ ਜਿਹੜੇ ਆ ਦੋ ਈ ਰਿਕਸ਼ੇ ਜਿਹੜੇ ਆ ਇੱਥੋਂ ਚਲਾਏ ਨੇ ਤੇ ਨਾਲ ਬੱਚੇ ਵੀ ਨੇ। ਵੀ ਕੀ ਕਹਿਣਾ ਚਾਹੋਗੇ, ਮੇਲਾ ਵੇਖ ਕੇ ਆਏ ਹੋ, ਚੰਗਾ ਲੱਗਦਾ ਪਿਆ?
ਹਾਂਜੀ ਹਾਂਜੀ, ਬਹੁਤ, ਹਾਂਜੀ, ਬਹੁਤ ਅੱਛਾ ਲੱਗ ਰਿਹਾ।
ਤੇ ਜਿਸ ਤਰ੍ਹਾਂ ਵੀਰ ਹੋਣਾ ਨੇ ਸਪੈਸ਼ਲ ਚਲਾਇਆ ਰਿਕਸ਼ਾ, ਕੀ ਕਹੋਗੇ?
ਬਹੁਤ ਅੱਛਾ ਕੀਤਾ ਤੁਸੀਂ ਕਿ ਹਾਂਜੀ ਹਾਂਜੀ।
ਵਧੀਆ ਕੀਤਾ ਨਾ? ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਬਸ ਕਿ ਆਓ ਉੱਥੇ ਵੇਖੋ ਕਿੰਨਾ ਘੈਂਟ ਮੌਕਾ ਮਿਲ ਰਿਹਾ। ਹਾਂਜੀ ਹਾਂਜੀ।
ਜਿਵੇਂ ਕਿ ਇੱਥੇ ਜੀ ਪੁੱਤਰਾਂ ਦੀ ਦਾਤ ਮਿਲਦੀ ਹੈ ਤਾਂ ਤੁਸੀਂ ਦੇਖਦੇ ਪਏ ਹੋ ਬੱਚੇ ਜਿਹੜੇ ਆ ਨਾਲ ਲੈ ਕੇ, ਗਰਮੀ ਭਾਵੇਂ ਜਿੰਨੀ ਮਰਜ਼ੀ ਹੈ ਪਰ ਫਿਰ ਵੀ ਬੱਚਿਆਂ ਦੇ ਨਾਲ ਜਿਹੜਾ ਆ ਇੱਥੇ ਨਤਮਸਤਕ ਹੋਣ ਦੇ ਲਈ ਸੰਗਤਾਂ ਜਿਹੜੀਆਂ ਪਹੁੰਚਦੀਆਂ ਪਈਆਂ ਨੇ। ਸੰਗਤਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ। ਭੈਣ ਜੀ, ਕਿੱਥੋਂ ਆਏ ਹੋ?
ਹਰਦੋ ਬਥਵਾਲਿਓ।
ਹਰਦੋ ਕਿੱਥੋਂ ਆਏ ਹੋ? ਕਿਆ ਬਾਤ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਬਾਬਾ ਜੀ ਬਾਰੇ?
ਬਹੁਤ ਸ਼ਕਤੀ ਵਾਲੀ ਜਗ੍ਹਾ ਹੈ ਜੀ। ਹਾਂਜੀ, ਸਾਰੀ ਦੁਨੀਆ ਬੜੀ ਦੂਰੋਂ ਦੂਰੋਂ ਆਉਂਦੀ ਹੈ ਇੱਥੇ। ਹਾਂਜੀ।
ਤੇ ਜਿਵੇਂ ਕਿ ਬੱਚਿਆਂ ਬਾਰੇ ਵੀ ਕਹਿੰਦੇ ਨੇ ਇੱਥੇ,
ਹਾਂਜੀ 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 ਹਾਂਜੀ।
ਤੇ ਇਹ ਬੱਚਾ ਵੀ ਤੁਹਾਡੇ ਨਾਲ ਹੀ ਹੈ, ਨਾਲ ਇਕੱਠੇ ਆਏ ਹੋ?
ਹਾਂਜੀ। ਹਾਂਜੀ।
ਤੇ ਤੁਸੀਂ ਦੇਖਦੇ ਪਏ ਬੱਚਾ ਇੱਧਰ ਨੂੰ ਦੇਖਦਾ ਪਿਆ ਆ, ਕਿੰਨਾ ਸੋਹਣਾ ਬੱਚਾ ਆ। ਬਾਬਾ ਜੀ ਦੀ ਕਿਰਪਾ ਦੇ ਨਾਲ ਜਿਹੜਾ ਆ ਸੰਗਤਾਂ ਜਿਹੜੀਆਂ ਨੇ ਲਗਾਤਾਰ ਇੱਥੇ ਪਹੁੰਚ ਕਰਦੀਆਂ ਪਈਆਂ ਨੇ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਆ ਰਹੀਆਂ ਨੇ, ਜਾ ਰਹੀਆਂ ਨੇ, ਸਿੱਧੋ ਮੀਰੀ ਦਰਬਾਰ ਦੇ ਉੱਤੇ ਨਤਮਸਤਕ ਹੋ ਰਹੀਆਂ ਨੇ।
ਤੇ ਲਗਾਤਾਰ ਜਿਹੜਾ ਆ ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਇਧਰੋਂ ਵੀ ਜਿਹੜੀਆਂ ਸੰਗਤਾਂ ਡੇਰੇ ਵੱਲ ਨੂੰ ਚਲਦੀਆਂ ਪਈਆਂ ਨੇ ਤੇ ਕਈ ਪਾਸਿਆਂ ਤੋਂ ਜਿਹੜੀਆਂ ਨੇ ਇਹ ਸੰਗਤਾਂ ਜਿਹੜੀਆਂ ਨੇ ਡੇਰੇ ਵੱਲ ਨੂੰ ਆ ਰਹੀਆਂ ਨੇ, ਕੁਝ ਸੰਗਤਾਂ ਡੇਰੇ ਦਰਸ਼ਨਾਂ ਦੇ ਲਈ ਜਾ ਰਹੀਆਂ ਨੇ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ DPC Punjabi ਤੇ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਜੇਕਰ ਤੁਸੀਂ ਵੀ ਦਰਬਾਰ ਤੇ ਆ ਕੇ ਸੱਚੀਆਂ ਮੁਰਾਦਾਂ ਪਾਉਣੀਆਂ ਚਾਹੁੰਦੇ ਹੋ, ਆਪਣੇ ਦੁੱਖ ਦਰਿੱਦਰ ਦੂਰ ਕਰਨਾ ਚਾਹੁੰਦੇ ਹੋ, ਤੇ ਸਿੱਧੋ ਮੀਰੀ ਸਾਧੂ ਚੱਕ ਪਿੰਡ, ਜ਼ਿਲ੍ਹਾ ਗੁਰਦਾਸਪੁਰ, ਬ੍ਰਹਮਪੁਰ ਰੋਡ ਦੇ ਉੱਤੇ ਆ ਕੇ ਜਿਹੜਾ ਆ ਤੁਸੀਂ ਦਰਸ਼ਨ ਮੇਲਾ ਕਰ ਸਕਦੇ ਹੋ। ਮੇਲੇ ਦੇ ਦਰਸ਼ਨ ਜਿਹੜੇ ਆ ਉਹ ਲਾਈਵ ਤੁਹਾਨੂੰ ਅਸੀਂ ਕਰਵਾ ਚੁੱਕੇ ਆ। ਲਗਾਤਾਰ ਤੁਸੀਂ ਤਸਵੀਰਾਂ ਜਿਹੜੀਆਂ ਆ ਉਹ ਦੇਖਦੇ ਪਏ ਹੋ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਰਸਤੇ ਦੇ ਵਿੱਚੋਂ ਜਿਹੜਾ ਆ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਰਸਤੇ ਤੋਂ ਵਿੱਚੋਂ ਜਿਹੜੀਆਂ ਤਸਵੀਰਾਂ ਸੰਗਤਾਂ ਦੇ ਨਾਲ ਜਿਹੜਾ ਆ ਉਹ ਰੂਬਰੂ ਹੋ ਕੇ ਜਿਹੜਾ ਆ ਅਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਨੇ ਉਹ ਲੰਘਦੀਆਂ ਪਈਆਂ ਨੇ ਤੇ ਲਗਾਤਾਰ ਜਿਹੜੇ ਆ ਉਹ ਸਾਧੂ ਸਮਾਜ ਵੀ ਜਿਹੜਾ ਆ ਦਰਸ਼ਨ ਮੇਲਾ ਕਰਕੇ ਵਾਪਸ ਆਉਂਦਾ ਹੋਇਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਡੇ ਨਾਲ ਇਸ ਟਾਈਮ ਸੰਗਤਾਂ ਮੌਜੂਦ ਨੇ, ਦਰਸ਼ਨ ਕਰਕੇ ਆ ਰਹੀਆਂ ਨੇ। ਸਾਡੇ ਵਾਸਤੇ ਸੰਗਤਾਂ ਨੇ ਦਰਸ਼ਨ ਕਰਕੇ ਆਏ ਹੋ। ਬਾਬਾ ਜੀ, ਕੀ ਕਹਿਣਾ ਚਾਹੋਗੇ ਦਰਬਾਰ ਬਾਰੇ?
ਬਹੁਤ ਬਹੁਤ ਵਧੀਆ ਲੱਗਦਾ ਪਿਆ। ਸੰਗਤਾਂ ਬੜੀਆਂ ਦੂਰੋਂ ਦੂਰੋਂ ਆ ਰਹੀਆਂ ਤੇ ਸਿੱਧੋ ਮੀਰੀ ਇੱਕ ਆਪਣੇ ਆਪ 'ਚ ਇੱਕ ਬਹੁਤ ਵੱਡਾ ਧਾਰਮਿਕ ਸਥਾਨ ਹੈਗਾ ਤੇ ਲੋਕਾਂ ਨੂੰ ਚਾਹੀਦਾ ਹੈ ਕਿ ਇਸ ਪਵਿੱਤਰ ਸਥਾਨ ਤੇ ਆ ਕੇ ਮੱਥਾ ਟੇਕਣ ਅਤੇ ਪਰਮਾਤਮਾ ਦੀ ਜਿਹੜੀ ਬਖਸ਼ਿਸ਼ ਦਿੱਤੀ ਗਈ ਹੈ ਉਹਨੂੰ ਮੰਨਣ।
ਸੰਜੀਵ ਜੀ, ਬਹੁਤ ਸਾਰੀਆਂ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ, ਬਹੁਤ ਸਾਰੀਆਂ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਕੀ ਕਹਿਣਾ ਚਾਹੋਗੇ ਸੰਗਤਾਂ?
ਬਿਲਕੁਲ ਜੀ, ਜਿਹਨੂੰ ਜਿੱਥੇ ਲੱਗੇ ਉੱਥੇ ਜਾਂਦਾ ਹੈਗਾ। ਹਾਂ, ਸੰਗਤਾਂ ਮੈਂ ਦੇਖ ਰਿਹਾ ਕਿ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਨਾ ਕਰੀਏ ਆਪਾਂ, ਪੰਜਾਬ ਤੇ ਪੂਰੇ ਹਿੰਦੁਸਤਾਨ 'ਚ ਜਿਹੜੇ ਲੋਕੀ ਹੈ ਜਿਹੜੇ ਇੱਥੇ ਪੁੱਜ ਰਹੇ ਨੇ। ਆਪਾਂ ਗੱਲਬਾਤ ਵੀ ਕੀਤੀ ਹੈ, ਆਪਾਂ ਸਾਨੂੰ ਮਿਲੇ ਵੀ ਗਏ ਲੋਕ, ਉਹ ਕਹਿੰਦੇ ਕਿ ਹਾਂ ਵੀ ਕਿ ਆਪਾਂ ਇੱਥੋਂ ਆਏ ਹਾਂ, ਆਪਾਂ ਇੱਥੋਂ ਆਏ ਹਾਂ, ਮਤਲਬ ਕਿ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ। ਬੜਾ ਵਧੀਆ ਲੱਗਦਾ ਹੈਗਾ ਕਿ ਔਰ ਇੱਕ ਗੁਰਦਾਸਪੁਰ ਦਾ ਬਹੁਤ ਪੁਰਾਣਾ ਧਾਰਮਿਕ ਸਥਾਨ ਗੱਲ ਕਰੀਏ ਤਾਂ ਮੇਰੇ ਖਿਆਲ ਨਾਲ 70-80 ਸਾਲ ਪੁਰਾਣਾ ਜਿਹੜਾ ਹੈ ਇਹ ਮੇਲਾ ਲੱਗਦਾ ਹੈ ਤੇ ਮੈਂ ਦੇਖ ਰਿਹਾ ਕਿ ਆਏ ਦਿਨ ਬਹੁਤ ਜਿਹੜੀ ਸੰਗਤਾਂ ਹੈਗੀਆਂ ਇੱਥੇ ਜੁੜ ਰਹੀਆਂ ਨੇ ਔਰ ਨਤਮਸਤਕ ਹੁੰਦੀਆਂ ਨੇ।
ਬਹੁਤ ਵਧੀਆ ਜੀ, ਸਾਡੇ ਨਾਲ ਇਸ ਟਾਈਮ ਸੰਜੀਵ ਜੀ ਜੁੜੇ ਸੀ, ਹੋਰ ਵੀ ਸੰਗਤਾਂ ਜਿਹੜੀਆਂ ਚੱਲਦੀਆਂ ਪਈਆਂ ਨੇ ਤੇ ਸਾਡੇ ਨਾਲ ਇਸ ਟਾਈਮ ਹੋਰ ਵੀ ਵੀਰ ਜੀ ਜੁੜੇ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ ਦਰਬਾਰ ਬਾਰੇ?
ਬਾਬਾ ਜੀ ਦੀ ਸਭ ਸੰਗਤਾਂ ਨੂੰ ਜੈ ਜੀ, ਕਿਉਂਕਿ ਬਾਬਾ ਜੀ ਦਾ ਇਹ ਪਵਿੱਤਰ ਦਰਬਾਰ ਜਿਹੜਾ ਆ, ਇੱਥੇ ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਜਿਵੇਂ ਕਿ ਕਿਸੇ ਨੂੰ ਕੋਈ ਸੋਕੜਾ ਵਗੈਰਾ ਪੈ ਜਾਂਦਾ ਜਾਂ ਹੋਰ ਕੋਈ ਬਿਮਾਰੀ ਆ, ਤਾਂ ਉਹ ਇੱਥੇ ਆਣ ਕੇ ਇਸ਼ਨਾਨ ਕਰਦੇ ਤੇ ਬਾਬਾ ਜੀ ਜਿਹੜੀ ਆ ਉਹਨਾਂ ਦੀ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਕਈਆਂ ਦੇ ਸੰਤਾਨ ਨਹੀਂ ਹੁੰਦੀ, ਉਹ ਵੀ ਆਣ ਕੇ ਇੱਥੇ ਮੱਥਾ ਟੇਕਦੇ, ਇਸ਼ਨਾਨ ਕਰਦੇ ਆ, ਉਹਨਾਂ ਦੀ ਵੀ ਬਾਬਾ ਜੀ ਆਸ ਮੁਰਾਦ ਪੂਰੀ ਕਰਦੇ ਆ। ਔਰ ਬਾਬਾ ਜੀ ਦੇ ਦਰਬਾਰ ਦੇ ਨਾਲ ਕਾਫੀ ਸੰਗਤ ਜੁੜੀ ਆ ਔਰ ਪੂਰੀ ਸ਼ਰਧਾ ਉਹਨਾਂ ਦੇ ਦਰਬਾਰ ਦੇ ਨਾਲ, ਇਸ ਕਰਕੇ ਜਿਹੜਾ ਆ ਸਾਰੀ ਸੰਗਤ ਜਿਹੜੀ ਆ ਬਾਬਾ ਜੀ ਨੂੰ ਨਤਮਸਤਕ ਹੋ ਰਹੀ ਹੈ।
ਬਾਤ ਹੈ ਜੀ, ਲਗਾਤਾਰ ਤਸਵੀਰਾਂ ਦੇਖਦੇ ਪਏ ਹੋ ਤੁਸੀਂ ਸਿੱਧੋ ਮੀਰੀ ਦਰਬਾਰ ਤੋਂ ਤੇ ਲਗਾਤਾਰ ਜਿਹੜਾ ਆ ਸੰਗਤਾਂ ਦੇ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਸਾਡੇ ਨਾਲ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇੱਥੋਂ ਜੁੜੀਆਂ ਪਈਆਂ ਨੇ ਤੇ ਸੰਗਤਾਂ ਦੇ ਨਾਲ ਤੁਸੀਂ ਦੇਖਦੇ ਪਏ ਹੋ ਵੀ ਛੋਟੇ ਛੋਟੇ ਬੱਚੇ ਲੈ ਕੇ ਜਿਹੜੀਆਂ ਸੰਗਤਾਂ ਇੱਥੇ ਪਹੁੰਚਦੀਆਂ ਪਈਆਂ ਨੇ, ਕਿਉਂਕਿ ਪੁੱਤਰਾਂ ਦੀਆਂ ਦਾਤਾਂ ਜਿਹੜੀਆਂ ਨੇ ਇੱਥੋਂ ਮਿਲਦੀਆਂ ਨੇ ਤੇ ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ ਵੀ ਬੱਚੇ ਜਿਹੜੇ ਨੇ ਉਹ ਨਾਲ ਹੀ ਨੇ ਆਪਣੇ ਮਾਪਿਓ ਦੇ ਨਾਲ ਜਿਹੜੇ ਆ, ਲਗਾਤਾਰ ਬੱਚੇ ਜਿਹੜੇ ਆ ਉਹ ਇੱਥੇ ਪਹੁੰਚ ਕੇ ਜਿਹੜੇ ਆ ਦਰਸ਼ਨ ਕਰਦੇ ਪਏ ਨੇ। ਸਾਡੇ ਨਾਲ ਇੱਥੇ ਮੈਡਮ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਹਾਜਨ ਜੀ, ਤੁਸੀਂ ਕੀ ਕਹਿਣਾ ਚਾਹੋਗੇ?
पहले तो मैं सबको नमस्ते और जय माता दी कहूँगी। बहुत अच्छा मेले में जहाँ हम गुरु जी के भी दर्शन करने आए हैं, बहुत अच्छे दर्शन हुए, खुले दर्शन हुए, काफ़ी संगत आई है। बच्चे देखने को मिल रहे कि खिलौने खरीद रहे हैं। महाराज के दर्शन करने चाहिए। जिनको कईयों को बच्चा नहीं हो रहा है, कईयों के घर में समस्या हो रही है, इनके दर्शन करने से सारे पाप जो है सारे हमारे धुल जाते हैं। और मैंने आज देखा है मेला बहुत बड़ा अच्छा था, गुरु के दर्शन हो गए, इससे और क्या चाहिए, हमारे भाग खुल गए इससे।
ਬਹੁਤ ਵਧੀਆ ਜੀ, ਲਗਾਤਾਰ ਜਿਹੜੇ ਆ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਸੰਤ ਸਮਾਜ ਸਾਡੇ ਨਾਲ ਜਿਹੜਾ ਤੁਸੀਂ ਦੇਖਦੇ ਪਏ ਹੋ ਕਿ ਦਰਬਾਰ ਤੇ ਜਿਹੜਾ ਨਮਸਕਾਰ ਕਰਕੇ ਸੰਤ ਸਮਾਜ ਵੀ ਜਿਹੜਾ ਆ ਵਾਪਸ ਜਿਹੜਾ ਆ ਉਹ ਚੱਲਦਾ ਪਿਆ। ਸਾਡੇ ਨਾਲ ਭਾਈ ਸਾਹਿਬ ਇੱਥੇ ਮੌਜੂਦ ਨੇ। ਭਾਈ, ਆਪਣਾ ਘਰ ਹੈ ਇੱਥੇ?
ਹਾਂਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਲਾਗੇ ਏਡਾ ਵੱਡਾ ਮੇਲਾ ਬਾਬਾ ਜੀ ਦੇ ਦਰਬਾਰ ਦੇ ਉੱਤੇ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ, ਰੌਣਕਾਂ ਲੱਗੀਆਂ ਪਈਆਂ ਨੇ?
ਬੜਾ ਵਧੀਆ ਜੀ, ਬਹੁਤ ਵਧੀਆ ਪ੍ਰਬੰਧਕਾਂ ਨੇ, ਮੁੰਡਿਆਂ ਨੇ ਪ੍ਰਬੰਧ ਕੀਤਾ ਆ। ਮੇਲਾ ਹਰ ਸਾਲ ਤੋਂ ਵੱਧਦਾ ਹੀ ਜਾਂਦਾ, ਬੜੀ ਸੰਗਤ ਆਉਂਦੀ ਹੈ।
ਇਸ ਵਾਰ ਤੇ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ, ਹਰ ਸਾਲ ਇਦਾਂ ਹੁੰਦਾ, ਉਸ ਤੋਂ ਬਾਅਦ ਦੁਨੀਆ ਸੰਗਤ ਜਿਹੜੀ ਵੱਧਦੀ ਜਾਂਦੀ ਹੈ ਤੇ ਬੜਾ ਮੇਲਾ ਵਧੀਆ ਤੇ
ਜਿਹੜੀਆਂ ਸੰਗਤਾਂ ਦੂਰੋਂ ਵੇਖ ਰਹੀਆਂ, ਕੀ ਕਹਿਣਾ ਚਾਹੋਗੇ?
ਬਹੁਤ ਚੰਗਾ ਲੱਗਦਾ ਸਾਨੂੰ ਜਦੋਂ ਦੂਰੋਂ ਸੰਗਤਾਂ ਆਉਂਦੀਆਂ ਵੀ ਸਾਡੇ ਬਾਬੇ ਦੀ ਇੰਨੀ ਕਿਰਪਾ ਆ, ਮਹਾਨਤਾ ਆ, ਤੇ ਜਿਹਦੇ ਕਾਰਨ ਸੰਗਤਾਂ ਵਧਦੀਆਂ।
ਕਿਰਪਾ ਆ। ਬਿਲਕੁਲ ਜੀ, ਬਹੁਤ ਵਧੀਆ ਜੀ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜਾ ਆ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਸੰਗਤਾਂ ਜਿਹੜੀਆਂ ਨੇ ਉਹ ਵੱਧ ਤੋਂ ਵੱਧ ਜਿਹੜੀਆਂ ਨੇ ਦਰਬਾਰ ਵੱਲ ਨੂੰ ਚਲਦੀਆਂ ਪਈਆਂ ਨੇ। ਅਸੀਂ ਵਾਪਸ ਚੱਲਦੇ ਪਏ ਸੀ, ਈ ਰਿਕਸ਼ਾ ਫ੍ਰੀ ਸੇਵਾ ਦੇਖ ਕੇ ਅਸੀਂ ਇੱਥੇ ਰੁਕ ਗਏ, ਵੀਰਾਂ ਦੇ ਨਾਲ ਗੱਲਬਾਤ ਕੀਤੀ। ਵੀਰਾਂ ਦੇ ਨਾਲ ਗੱਲਬਾਤ ਕਰਦੇ ਕਰਦੇ ਜਿਹੜਾ ਆ ਉਹ ਸੰਗਤਾਂ ਦੇ ਨਾਲ ਵੀ ਜਿਹੜੀ ਹੈ ਉਹ ਗੱਲਬਾਤ ਕਰ ਲਈ। ਸੰਗਤਾਂ ਆ ਰਹੀਆਂ ਜਾ ਰਹੀਆਂ ਸੀ, ਉਹਨਾਂ ਦੇ ਨਾਲ ਵੀ ਜਿਹੜੀ ਆ ਗੱਲਬਾਤ ਕਰ ਲਈ। ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ DPC Punjabi ਤੇ। DPC Punjabi ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ।